ਮੇਰਾ ਇੱਥੇ ਖੜ ਕੇ ਵੀਡੀਓ ਬਣਾਉਣਾ ਸ਼ੁਰੂ ਕਰਨ ਦਾ ਮਤਲਬ ਪਤਾ ਕੀ ਆ? ਮਤਲਬ ਮੈਂ ਇਹ ਦੱਸਣਾ ਚਾਹੁੰਦਾ ਵੀ ਆਹ ਬੰਦਾ ਨਾ ਜਿਹੜਾ, ਇਹ ਬਿਲਕੁਲ ਖੇਤਾਂ 'ਚ ਬੈਠਾ, ਸ਼ਹਿਰਾਂ ਤੋਂ ਦੂਰ, ਪਰ ਸ਼ਹਿਰੀ ਲੋਕ ਇਸ ਬੰਦੇ ਕੋਲੇ ਆਉਂਦੇ ਆ। ਇਹ ਸ਼ਹਿਰ ਨਹੀਂ ਗਿਆ, ਸ਼ਹਿਰ ਇਹ ਬੰਦੇ ਕੋਲੇ ਆਉਂਦਾ। ਮੁੰਡਾ ਗੱਭਰੂ ਆਸਟ੍ਰੇਲੀਆ ਗਿਆ ਸੀ, ਆਸਟ੍ਰੇਲੀਆ ਤੋਂ ਮੁੜਿਆ ਆ। ਆਸਟ੍ਰੇਲੀਆ ਜਾ ਕੇ ਜਦੋਂ ਉੱਚੇ ਬਹਿ ਕੇ ਆਪਾਂ ਦੁਨੀਆ ਦੇਖਦੇ ਆ ਨਾ, ਉੱਚੇ ਥਾਂ ਬਹਿ ਕੇ ਦੁਨੀਆ ਦੇਖਦੇ ਆ, ਤਾਂ ਥੱਲਿਓਂ ਦੁਨੀਆ ਦਿਖਦੀ ਬੜੀ ਖੂਬਸੂਰਤ ਆ, ਬੰਦੇ ਨੂੰ ਪਤਾ ਬੜਾ ਲੱਗਦਾ, ਸਮਝਣ ਵਾਲਾ ਸਮਝ ਬਹੁਤ ਕੁਝ ਜਾਂਦਾ ਵੀ ਜਿਹੜੇ ਮੁਲਕ ਨੂੰ ਮੈਂ ਛੱਡ ਕੇ ਆਇਆ ਉਹ ਮੁਲਕ ਦੇ ਵਿੱਚ ਪੈਸਾ ਬਹੁਤ ਪਿਆ, ਦਿਮਾਗ ਵਰਤੇ ਤਾਂ ਬੰਦਾ ਬੜਾ ਕੁਝ ਕਮਾ ਸਕਦਾ। ਆਪਣੇ ਦੇਸ਼ ਦੇ ਵਿੱਚ ਕਿਹੜੀ ਚੀਜ਼ ਦੀ ਲੋੜ ਆ? ਆਪਣੇ ਦੇਸ਼ ਦੇ ਵਿੱਚ ਲੋੜ ਆ ਕੁਆਲਿਟੀ ਦੀ। ਤਾਂ ਇਹ ਗੱਭਰੂ ਨੇ ਕੀ ਕੀਤਾ ਕਿ ਕੁਆਲਿਟੀ ਤੇ ਕੰਮ ਦੇਤਾ ਤੇ ਬਹਿ ਗਿਆ ਜੰਗਲ ਦੇ ਵਿੱਚ ਆ ਕੇ, ਜਮਾਂ ਰੋਹੀ ਬੀਆਬਾਨ ਦੇ ਵਿੱਚ, ਸ਼ਾਂਤੀ ਵਾਲੀ ਥਾਂ ਤੇ। ਤਾਂ ਸ਼ਾਂਤੀ ਵਾਲੀ ਥਾਂ ਤੇ ਆ ਕੇ ਬਹਿ ਕੇ ਸੱਜਣੋ, ਫਿਰ ਸ਼ਾਂਤੀ ਲੋਕ ਇੱਥੇ ਲੈਣ ਆਉਂਦੇ। ਇੱਥੇ ਕੁਆਲਿਟੀ ਤੇ ਸ਼ਾਂਤੀ ਲੈਣ ਵਾਸਤੇ ਮੁੰਡੇ ਕੋਲੇ ਆਉਣ ਲੱਗ ਗਏ। ਬਾਈ ਹਰਪ੍ਰੀਤ, ਪਹਿਲਾਂ ਤਾਂ ਯਾਰ ਤੈਨੂੰ ਮੁਬਾਰਕਾਂ। ਤੂੰ ਪਤਾ ਕੀ ਆ, ਤੂੰ ਬਹੁਤ ਸਾਰੇ ਪਰਦੇਸੀ ਬੰਦਿਆਂ ਦਾ ਸੁਪਨਾ ਜਿਉਂ ਰਿਹਾ।
ਹਾਂਜੀ। ਹੂੰ
ਬਹੁਤ ਸਾਰੇ ਪਰਦੇਸੀ ਬੰਦੇ ਦਾ ਸੁਪਨਾ ਹੈ ਵੀ ਬਾਹਰ ਆ ਕੇ ਕੰਮ ਕਰੀਏ।
ਹੂੰ।
ਆਜੋ ਅੰਦਰ ਚੱਲਦੇ ਆ, ਆਜੋ ਦਿਖਾਉਂਦੇ ਆ ਕਿ ਕੀ ਕੀ ਸੁਪਨਾ ਜਿਉਇਆ ਆਪਾਂ। ਬਾਈ ਹਰਪ੍ਰੀਤ, ਘਰਦਿਆਂ ਨੇ ਕਦੇ ਆਏ ਨਹੀਂ ਆਖਿਆ ਆਪਾਂ ਨੂੰ ਵੀ ਆਸਟ੍ਰੇਲੀਆ ਤੋਂ ਮੁੜਿਆ ਆ, ਉੱਥੇ ਵਧੀਆ ਜ਼ਿੰਦਗੀ ਆ, ਸੋਹਣੀ ਕਮਾਈ ਸੀ, ਵੀ ਇੱਧਰ ਕੀ ਕਰਨ ਆ ਗਿਆ?
ਸਟਾਰਟਿੰਗ ਤਾਂ ਕਹਿੰਦੇ ਸੀ ਥੋੜਾ ਜਿਹਾ।
ਹਾਂ
ਵੈਸੇ ਮਦਰ ਤਾਂ, ਮਾਵਾਂ ਤਾਂ ਕਹਿੰਦੀ ਹੁੰਦੀ ਆ, ਮਾਤਾ ਸਾਡੀ ਕਹਿੰਦੀ ਸੀ ਵੀ ਤੂੰ ਵਾਪਸ ਆ ਜਾ।
ਹਾਂ, ਮੇਰੇ ਕੋਲੇ ਰਹਿ।
ਹਾਂ, ਇਹ ਤਾਂ ਮੇਰੀ ਵਾਈਫ ਵੀ ਗਈ ਚਲੀ ਸੀ, ਅਸੀਂ ਬਾਹਰ ਹੀ ਸੀਗੇ।
ਹਾਂ, ਅੱਛਾ, ਦੋਨੇ ਜਾਣੇ ਉੱਠ ਗਏ ਸੀ।
ਦੋਨੇ ਸੀ, ਹਾਂਜੀ। ਪਹਿਲਾਂ ਮੈਂ ਗਿਆ ਸੀ, ਫਿਰ ਉਹ ਗਏ ਚਲੇ ਸੀਗੇ।
ਠੀਕ ਆ।
ਤੇ ਉਸ ਤੋਂ ਬਾਅਦ ਫਿਰ ਮੇਰਾ ਥੋੜਾ ਜਿਹਾ ਸ਼ੁਰੂ ਤੋਂ ਹੀ ਇਹ ਰੁਝਾਨ ਸੀ ਵੀ ਆਪਾਂ ਆਪਦੇ ਪਿੰਡ ਚੱਲੀਏ, ਉੱਥੇ ਰਹੀਏ, ਆਪਦੇ ਖੇਤਾਂ 'ਚ ਆਪਦਾ ਕੰਮ ਕਰੀਏ।
ਹਾਂ, ਵਾਹ ਵਾਹ। ਤੇ ਤੁਸੀਂ ਹੁਣ ਇਹ ਬੈਠੇ ਵੀ ਬਹੁਤ ਦੂਰ ਆ। ਇਹ ਪਿੰਡ ਕਿਹੜਾ? ਸੰਘਾ?
ਪਿੰਡ ਸੰਘਾ ਜੀ।
ਸੰਘਾ ਪਿੰਡ ਹੈ।
ਹਾਂਜੀ, ਇਹ ਬਾਰਡਰ ਤੇ ਆਪਣਾ ਪੈ ਜਾਂਦਾ ਪਿੰਡ।
ਇਹ ਕਿਹੜਾ ਜ਼ਿਲ੍ਹਾ ਇਹ ਆਪਣਾ?
ਜ਼ਿਲ੍ਹਾ ਮਾਨਸਾ ਜੀ।
ਮਾਨਸੇ ਜ਼ਿਲ੍ਹੇ ਦਾ ਪਿੰਡ ਹੈ। ਹੁਣ ਮੈਨੂੰ ਦੱਸੋ, ਇਹ ਮਾਨਸੇ ਜ਼ਿਲ੍ਹੇ ਦੀ ਮਿੱਟੀ 'ਚ ਕੋਈ ਗੱਲ ਇਹੋ ਜਿਹੀ ਹੈਗੀ ਆ ਵੀ ਕੋਈ ਉੱਠਦਾ ਹੈ ਤਾਂ ਬਰੂਦ ਹੀ ਉੱਠਦਾ? ਹੈਗੀ ਆ ਗੱਲਬਾਤ, ਹੈਗੀ ਆ, ਹਨਾ ਬਾਈ?
ਹਾਂਜੀ,
ਹੁਣ ਤੁਸੀਂ ਦੇਖੋ ਵੀ ਇਹ ਖੇਤਾਂ, ਘਰ ਆਪਣਾ ਪਹਿਲਾਂ ਹੀ ਖੇਤਾਂ 'ਚ ਆ, ਪਹਿਲਾਂ ਹੀ ਖੇਤਾਂ 'ਚ ਆ।
ਪਹਿਲਾਂ ਦਾ ਹੀ ਹੈ। ਹਾਂਜੀ ਹਾਂਜੀ ਹਾਂਜੀ
ਫਿਰ ਜਦੋਂ ਆਪਾਂ ਆਹ ਫੈਸਲਾ ਲਿਆ ਲਾਉਣ ਦਾ, ਇਹ ਪ੍ਰੋਜੈਕਟ ਪਹਿਲਾਂ ਕਿੱਡਾ ਕੁ ਲਾਇਆ ਇੱਥੇ ਖੇਤਾਂ 'ਚ?
ਹਾਂਜੀ। ਇਹ ਸਟਾਰਟਿੰਗ ਦੇ ਵਿੱਚ ਹੀ ਆਪਾਂ ਮਤਲਬ ਆਹ ਤਾਂ ਸਾਰਾ ਸ਼ੈੱਡ ਦਾ ਸਟਾਰਟਿੰਗ 'ਚ ਉਵੇਂ ਹੀ ਬਣਾਇਆ ਸੀਗਾ, ਤੇ ਕੁਝ ਮਸ਼ੀਨਾਂ ਉਸ ਤੋਂ ਬਾਅਦ ਆਪਾਂ ਵਧਾਈਆਂ।
ਹਾਂਜੀ, ਠੀਕ ਆ।
ਹਾਂਜੀ।
ਹੁਣ ਆਪਾਂ ਇੱਥੇ ਕੀ ਕੀ ਬਣਾ ਕੇ ਦਿੰਨੇ ਆ ਲੋਕਾਂ ਨੂੰ?
ਇੱਥੇ ਮੇਨ ਤਾਂ ਆਪਾਂ ਇੱਕ ਤਾਂ ਆਟਾ ਹੋ ਗਿਆ ਜੀ ਆਪਣਾ, ਸਰੋਂ ਦਾ ਤੇਲ ਆ, ਹਲਦੀ, ਮਿਰਚ, ਮਸਾਲੇ ਸਾਰੇ ਤਕਰੀਬਨ ਡੇਲੀ ਨੀਡ ਵਾਲੀਆਂ ਚੀਜ਼ਾਂ ਨੇ ਆਪਣੀਆਂ ਸਾਰੀਆਂ ਹੀ।
ਹਾਂਜੀ, ਅੱਛਾ, ਠੀਕ ਆ। ਤੇ ਤੁਸੀਂ ਆਪਣਾ ਜਿਹੜਾ ਹੈਗਾ ਰਾਅ ਮਟੀਰੀਅਲ ਆ, ਉਹ ਮੰਗਵਾਉਂਦੇ ਆ?
ਉਹ ਮੰਗਵਾਉਣੇ, ਜਿਵੇਂ ਆ ਹੁਣ ਰਾਜਸਥਾਨ ਦੇ ਵਿੱਚ ਆਪਣੀ ਸਰੋਂ ਆ ਜਾਂਦੀ ਏ।
ਅੱਛਾ ਜੀ,
ਹਾਂਜੀ, ਸਰੋਂ ਦਾ ਤੇਲ ਕੱਢ ਕੇ ਆਪਾਂ ਉਹ ਕਰਦੇ ਆ ਜੀ।
ਠੀਕ ਆ।
ਤੇਲ ਵਾਲਿਆਂ ਸਾਰੀਆਂ ਆਈਟਮਾਂ ਜੀ, ਸਰੋਂ ਦਾ ਤੇਲ ਹੋ ਗਿਆ, ਨਾਰੀਅਲ ਦਾ ਤੇਲ ਆਪਾਂ ਇੱਥੇ ਕੱਢਦੇ ਆ ਜੀ।
ਹਾਂਜੀ,
ਆਹ ਪਿਆ ਹੁਣ ਨਾਰੀਅਲ ਦਾ ਤੇਲ ਪਿਆ।
ਅੱਛਾ ਅੱਛਾ ਅੱਛਾ, ਨਾਰੀਅਲ ਦਾ ਤੇਲ ਵੀ ਇੱਥੇ ਕੱਢੀ ਜਾਂਦੇ ਆ ਆਪਾਂ।
ਹਾਂਜੀ ਹਾਂਜੀ, ਇਹ ਬਿਲਕੁਲ ਨੈਚੁਰਲ ਕਲਰ ਹੈ ਇਹਦਾ ਜੀ, ਨਾਰੀਅਲ ਦਾ।
ਆਹ ਕੁਦਰਤੀ ਕਲਰ ਹੈ, ਨਾਰੀਅਲ ਦਾ ਤੇਲ ਵੀ ਇੱਥੇ ਹੀ ਬਣਾਈ ਜਾਂਦਾ। ਤੂੰ ਦੇਖ ਗੱਭਰੂ, ਮੈਂ ਤੁਹਾਨੂੰ ਧੱਕਾ ਪੈਂਦਾ ਦਿਖਾਊਂਗਾ ਵੀ ਧੱਕਾ ਕਿੰਨਾ ਪੈਂਦਾ। ਹੋਰ ਕੀ ਕੀ ਬਣਾਉਂਦੇ ਆ ਵੀਰੇ?
ਹੋਰ ਆਟੇ ਤਕਰੀਬਨ ਸਾਰੇ ਤਰ੍ਹਾਂ ਦੇ ਆਟੇ ਹੁੰਦੇ ਆਪਣੇ ਜੀ।
ਸਾਰੇ ਤਰ੍ਹਾਂ ਦੇ ਆਟੇ ਬਣਾ ਰਹੇ ਆ।
ਹਾਂਜੀ, ਜਿਵੇਂ ਆਪਣੇ ਅਨਾਜ ਆਪਾਂ ਜਿਵੇਂ ਮਲਟੀਗ੍ਰੇਨ ਆਟਾ ਹੋ ਗਿਆ, ਜਿਵੇਂ ਆਹ ਅਨਾਜ ਨੇ ਆਪਣੇ, ਛੋਲੇ ਹੋ ਗਏ, ਜਵਾਰ ਹੋ ਗਈ ਤੇ
ਤੂੰ ਕੁਆਲਿਟੀ ਚੈੱਕ ਕਰ ਪ੍ਰੀਤ। ਆਹ ਦਾਲਾਂ ਹੋ ਗਈਆਂ ਵੀਰੇ।
ਦਾਲਾਂ ਹੋ ਗਈਆਂ ਜੀ।
ਇਹ ਜੇ ਆਪਾਂ ਉਧਰ ਬਣਿਆ ਦਿਖਾਉਂਗੇ ਮੈਨੂੰ ਆਟਾ ਵਗੈਰਾ?
ਹਾਂ, ਬਣਿਆ ਵੀ ਦਿਖਾ ਦਿੰਦੇ। ਹਾਂਜੀ, ਇੱਕ ਹੋਰ ਚੀਜ਼ ਆਪਣੀ ਜਿਹੜੀਆਂ ਚੱਕੀਆਂ ਨੇ ਜੀ ਮੇਨ, ਇਹ ਆਪਣੀਆਂ ਸਲੋ ਸਪੀਡ ਵਾਲੀਆਂ ਚੱਕੀਆਂ ਨੇ।
ਆਜੋ ਆਜੋ ਪ੍ਰੀਤ। ਹਾਂਜੀ,
ਇਹ ਘਰਾਟ ਵਾਲੀਆਂ ਚੱਕੀਆਂ ਜਿਹੜੇ ਪਹਿਲੇ ਟਾਈਮ ਦੇ ਵਿੱਚ ਆਪਣੇ ਪੱਥਰ ਚੱਲਦੇ ਹੁੰਦੇ ਸੀਗੇ ਜੀ।
ਅੱਛਾ, ਆ ਲਾਲ ਪੱਥਰ ਦੀ ਚੱਕੀ ਆ।
ਹਾਂਜੀ, ਪੱਥਰ ਜਿਹੜੇ ਮਤਲਬ ਇਹ ਇੱਕ ਤਾਂ ਹੁੰਦੇ, ਹੁਣ ਅੱਜ ਕੱਲ੍ਹ ਜਿਹੜੀਆਂ ਚੱਕੀਆਂ ਚੱਲਦੀਆਂ ਨੇ ਜੀ, ਉਹ ਹੈਗੀਆਂ ਨੇ ਕੈਮੀਕਲ ਤੇ ਸੀਮੈਂਟ ਦੇ ਤਿਆਰ ਕੀਤੇ ਪੱਥਰ ਜੀ।
ਹਾਂਜੀ ਜੀ।
ਇਹ ਪਹਾੜ ਤੋਂ ਤਰਾਸ਼ ਕੇ ਕੱਟ ਕੇ ਪੱਥਰ, ਉਹਦੇ ਮਤਲਬ ਕਿ ਚੱਕੀਆਂ ਬਣਾਈਆਂ ਜਾਂਦੀਆਂ ਨੇ।
ਇਹ ਮਤਲਬ ਪੱਥਰ ਵੀ ਜੇ ਵਿੱਚ ਖੁਰੂਗਾ ਤਾਂ ਉਹ ਪੱਥਰ ਵੀ ਬੈਨੀਫਿਟ ਆ।
ਹਾਂ, ਨੁਕਸਾਨ ਨਹੀਂ ਕਰੂਗਾ ਜੀ। ਤੇ ਇੱਕ ਇਹਦੀ ਸਪੀਡ ਸਲੋ ਹੋਣ ਕਰਕੇ ਇਹਦੀ ਨਿਊਟ੍ਰੀਸ਼ਨ ਵੈਲਿਊ ਆਟੇ ਦੇ ਵਿੱਚ ਪੂਰੀ ਰਹਿੰਦੀ ਹੈ ਜੀ,
ਅੱਛਾ, ਇਹ ਉਹਦਾ ਕਣ ਕਣ ਨਹੀਂ ਮੱਚਦਾ, ਕਣ ਨਹੀਂ ਜੀ।
ਕੰਨ ਨਹੀਂ ਮੱਚਦਾ ਜੀ। ਉਹ ਦੂਜੀਆਂ ਚੱਕੀਆਂ ਹਾਈ ਸਪੀਡ ਹੁੰਦੀਆਂ ਨੇ, ਉਹਦੇ ਨਾਲ ਆਟੇ ਦੇ ਵਿੱਚ ਜਿਹੜੇ ਤੱਤ ਹੁੰਦੇ ਨੇ ਜ਼ਰੂਰੀ ਆਪਣੇ ਸਰੀਰ ਨੂੰ ਚਾਹੀਦੇ ਨੇ, ਉਹ ਖਤਮ ਹੋ ਜਾਂਦੇ ਤਕਰੀਬਨ।
ਠੀਕ ਆ।
ਇਹ ਸਲੋ ਸਪੀਡ ਵਾਲੀਆਂ ਆਪਣੀਆਂ ਚੱਕੀਆਂ ਨੇ, ਇਹ ਸਾਰੀਆਂ ਸਲੋ ਸਪੀਡ ਵਾਲੀਆਂ ਨੇ ਜੀ।
ਇਹ ਸਾਰੀਆਂ ਸਲੋ ਸਪੀਡ ਵਾਲੀਆਂ ਚੱਕੀਆਂ
ਤਿੰਨ ਉਹ ਹੋ ਗਈਆਂ, ਇੱਕ ਉਹ ਹੋ ਗਈ, ਚਾਰ ਚੱਕੀਆਂ।
ਤੇ ਉਹ ਸਫਾਈ ਕਰਨ ਵਾਸਤੇ।
ਉਹ ਮਸਾਲੇ ਨਾ, ਉਹ ਮਸਾਲੇ ਵਾਲਾ ਜੀ, ਜਿਵੇਂ ਹਲਦੀ ਮਿਰਚ ਮਸਾਲਾ ਤਿਆਰ ਕਰਦੇ ਆ, ਪਰਲੇ ਬੰਨੇ ਸਫਾਈ ਵਾਲਾ ਸਾਰਾ ਦੂਜੀ ਸਾਈਡ।
ਅੱਛਾ, ਇਧਰਲੇ ਪਾਸੇ ਆਹ ਮਸਾਲਿਆਂ ਵਾਲੀਆਂ ਚੱਕੀਆਂ
ਇਹ ਮਸਾਲੇ ਵਾਲਾ ਪਲਵਾਈਜ਼ਰ ਕਹਿ ਦਿੰਦੇ ਇਹਨੂੰ ਜਾਂ ਗ੍ਰਾਈਂਡਰ ਕਹਿ ਦਿੰਦੇ ਆਪਾਂ।
ਆਹ।
ਹਾਂਜੀ, ਇਹ ਤੇ ਮਸਾਲੇ ਪਸਾਈ ਹੁੰਦੇ ਨੇ। ਇਧਰ ਆਪਣਾ ਜਿਹੜੀ ਸਫਾਈ ਵਾਲਾ ਸਾਰਾ ਸਿਸਟਮ ਹੈ, ਕਣਕ ਜਾਂਦੀ ਹੈ, ਸਫਾਈ ਹੋ ਕੇ ਉਸ ਤੋਂ ਬਾਅਦ ਚੱਕੀਆਂ ਪਸਾਈ ਚੱਲ ਜਾਂਦਾ ਜੀ।
ਅੱਛਾ, ਇਹਦੇ ਚ ਪਾ ਕੇ ਤੇ ਇਹਦੇ ਤੋਂ ਤਾਂ ਚੱਕ ਕੇ ਸਫਾਈ ਸਫੂਈ ਕਰਕੇ ਉੱਥੇ
ਹਾਂ, ਸਾਰੀ ਸਫਾਈ ਹੋ ਕੇ ਫਿਰ ਉਧਰ ਦੇ ਵਿੱਚ ਕਣਕ ਉੱਤਰੇ ਡਿੱਗ ਜਾਂਦੀ ਹੈ ਜੀ, ਉਸ ਤੋਂ ਬਾਅਦ ਚੱਕੀਆਂ ਪਸਾਈ ਹੋਣ ਵਾਸਤੇ ਆ ਜਾਂਦੀ।
ਬੜਾ ਜੁਗਾੜ ਲਿਆ। ਹੁਣ ਮੈਨੂੰ ਦਿਖਾਓ ਬਣਿਆ ਕੀ ਕੀ ਆ ਤੁਹਾਡੇ ਕੋਲੇ। ਐਵੇਂ ਐਵੇਂ ਧਾਂਕਾਂ ਨੂੰ।
ਇਹ ਤਾਂ ਕਣਕ ਸਟਾਕ ਕਰਕੇ ਆਪਾਂ ਰੱਖ ਲਈ ਆਪਣੀ ਆਪ ਦੀ ਵਧੀਆ ਕੁਆਲਿਟੀ ਦੀ ਪੂਰੀ।
ਠੀਕ ਆ ਜੀ। ਮਤਲਬ ਕਈ ਵਾਰੀ ਨਾ ਬੰਦਾ ਹੁੰਦਾ ਵੀ ਬੰਦਾ ਕਹਿੰਦਾ ਯਾਰ ਕੀ ਕਰਾਂਗੇ, ਸ਼ਹਿਰ 'ਚ ਜਗ੍ਹਾ ਭਾਲੋ, ਉਹ ਭਾਲੋ। ਲੈ ਸ਼ਹਿਰ ਬੰਦੇ ਨੂੰ ਭਾਲਦੇ ਆ, ਬੰਦੇ ਨੇ ਜਗ੍ਹਾ ਨਹੀਂ ਭਾਲੀ, ਬੰਦੇ ਨੇ ਜਗ੍ਹਾ ਨਹੀਂ ਭਾਲੀ। ਆ ਜਾਓ ਪ੍ਰੀਤ, ਆਹ ਦੇਖ, ਇੱਧਰ ਚੱਕੋ ਪੁੱਤ, ਇੱਧਰ ਚੱਕੋ। ਆਪਣੇ ਆਉਣ ਤੋਂ ਪਹਿਲਾਂ ਇੱਕ ਕੀਆ ਗੱਡੀ ਖੜੀ ਸੀ ਇੱਥੇ, ਭਰ ਕੇ ਗਈ ਆ। ਹੁਣ ਇੱਧਰ ਐਵੇਂ ਭਰ ਭਰ ਗੱਡੀਆਂ ਜਾਈ ਜਾਂਦੀਆਂ।
ਹਾਂਜੀ,
ਹੁਣ ਤੁਹਾਨੂੰ ਦਿਖਾਉਂਦੇ ਆ ਵੀ ਇਹ ਬੰਦੇ ਕੋਲੋਂ ਕੀ ਕੀ ਬਣਦਾ। ਆ ਜਾਓ ਆ ਜਾਓ, ਹੁਣ ਦਿਖਾਉਂਦੇ ਆ ਉਹ ਚੀਜ਼ ਜਿਹੜੀ ਇਹਦੇ ਕੋਲ ਬਣਦੇ ਆ। ਬਹਿ ਜਾਓ ਬਹਿ ਜਾਓ ਬਾਈ ਜੀ, ਬਹਿ ਜਾਓ ਬਹਿ ਜਾਓ ਬਹਿ ਜਾਓ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ। ਮੈਨੂੰ ਉਹ ਮਲਟੀਗ੍ਰੇਨ ਆਟਾ ਦੱਸੋ ਪਹਿਲਾਂ, ਸ਼ੂਗਰ ਫ੍ਰੀ ਇੱਕ ਆਟਾ ਬਣਦਾ, ਉਹ ਦਿਖਾਓ ਸ਼ੂਗਰ ਫ੍ਰੀ ਆਟਾ।
ਇਹ ਆਪਣਾ ਇਹ ਸ਼ੂਗਰ ਫ੍ਰੀ ਆਟਾ ਹੈ ਜੀ ਇਹ ਜਿਹੜਾ।
ਆਹਾ,
ਤੇ
ਇਹ ਸ਼ੂਗਰ ਫ੍ਰੀ ਆਏ ਕਿਵੇਂ ਇਹਨੂੰ ਸ਼ੂਗਰ ਫ੍ਰੀ ਕਰ ਦਿੰਦੇ ਆ ਵੀ ਇਹਦੇ ਚੋਂ ਸ਼ੂਗਰ ਕਿਵੇਂ ਕੱਢ ਲੈਂਦੇ ਆ ਬਾਹਰ?
ਨਹੀਂ, ਇਹਦੇ ਸ਼ੂਗਰ ਨਹੀਂ ਕੱਢਦੇ ਜੀ, ਇਹਦੇ 'ਚ ਆਪਾਂ ਉਹ ਅਨਾਜ ਯੂਜ਼ ਕਰਦੇ ਹਾਂ ਜਿਹੜੇ ਸ਼ੂਗਰ ਵਾਸਤੇ ਵਧੀਆ ਨੇ।
ਹਾਂਜੀ, ਹਾਂ,
ਜਿਵੇਂ ਇੰਗਲਿਸ਼ 'ਚ ਆਪਾਂ ਗਲਾਈਸਮਿਕ ਇੰਡੈਕਸ ਹੁੰਦਾ ਜੀ, ਜਿਵੇਂ ਕਣਕ ਦੇ ਵਿੱਚ ਬਹੁਤ ਜ਼ਿਆਦਾ ਹੈ, ਮੱਕੀ 'ਚ ਜ਼ਿਆਦਾ ਹੈ, ਉਹ ਆਈਟਮ ਆਪਾਂ ਨਹੀਂ ਪਾਉਂਦੇ।
ਜੀ। ਹਾਂ ਹਾਂ,
ਇਹਦੇ ਦੂਜੇ ਅਨਾਜ ਜਿਹੜੇ ਸ਼ੂਗਰ ਵਾਸਤੇ ਬੈਨੀਫਿਟ ਨੇ, ਜਿਵੇਂ ਰਾਗੀ ਹੋ ਗਿਆ, ਜਵਾਰ ਹੋ ਗਏ, ਛੋਲੇ ਹੋ ਗਏ, ਤੇ ਇਹ ਅਨਾਜ ਸਾਰੇ ਆਪਾਂ ਇਹਦੇ ਵਿੱਚ ਪਾਉਣੇ ਆ ਜੀ।
ਵੀ ਜਿਵੇਂ ਸ਼ੂਗਰ ਵਾਲੇ ਮਰੀਜ਼ ਦਾ ਜੀ ਤਾਂ ਕਰਦਾ ਵੱਧ ਸਵਾਦ ਵਾਲੀ ਚੀਜ਼ ਖਾਣ ਨੂੰ, ਪਰ ਉਹ ਸਵਾਦ ਵਾਲੀ ਖਾਂਦਾ ਤਾਂ ਮਰਦਾ।
ਹਾਂਜੀ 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 ਹਾਂਜੀ। ਤੇ ਫਿਰ ਇਹਦੇ ਜਿਵੇਂ ਜੌਂ ਹੋ ਗਏ, ਜੌਂ ਪੈ ਜਾਂਦੇ ਨੇ ਜੀ, ਤੇ ਇਹਦਾ ਟੇਸਟ ਵੀ ਰੋਟੀ ਦਾ ਠੀਕ ਰਹਿੰਦਾ ਤੇ ਸਿਹਤ ਵਾਸਤੇ ਵੀ ਵਧੀਆ, ਮਤਲਬ ਪੂਰਾ।
ਤਾਂ ਹਾਂ, ਇਹ ਸ਼ੂਗਰ ਫ੍ਰੀ ਆ। ਇਹ ਛੋਟੀਆਂ ਛੋਟੀਆਂ ਥੈਲੀਆਂ ਕਾਹਤੋਂ ਬੰਨੀਆਂ, ਕਿ ਵੱਡੀ ਵੀ ਦੇ ਦਿੰਦੇ ਆ?
ਨਹੀਂ, ਵੱਡੀ ਵੀ ਤੇ ਜ਼ਿਆਦਾਤਰ ਜ਼ਿਆਦਾ ਲੋਕੀ ਘੱਟ ਹੀ ਲਿਜਾਂਦੇ ਨੇ, 4 ਕਿੱਲੋ ਜਾਂ 2 ਕਿੱਲੋ ਜ਼ਿਆਦਾ ਲਿਜਾਂਦੇ ਨੇ ਜੀ।
ਮਤਲਬ ਤੁਸੀਂ ਮੰਗ ਦੇ ਹਿਸਾਬ ਨਾਲ ਤੁਹਾਨੂੰ ਪਤਾ ਵੀ ਤੁਹਾਡੇ ਕੋਲੇ ਕਿੰਨੇ ਕਿੰਨੇ ਪੈਕਿੰਗ ਦੀ ਮੰਗ ਆ,
ਹਾਂ ਹਾਂ ਹਾਂਜੀ ਹਾਂਜੀ ਹਾਂਜੀ। ਕਿਉਂਕਿ ਸ਼ੂਗਰ ਸਾਰੇ ਤਾਂ ਫੈਮਿਲੀ 'ਚ ਹੁੰਦੀ ਨਹੀਂ, ਇੱਕ ਦੋ ਬੰਦਿਆਂ ਨੂੰ ਹੁੰਦੀ ਹੈ, ਉਹ ਫਿਰ ਕਹਿੰਦਾ ਜ਼ਿਆਦਾ ਆਟਾ ਲਿਜਾਂਦੇ ਤਾਂ ਖਰਾਬ ਹੁੰਦਾ ਸਾਡਾ।
ਪਰਿਵਾਰ ਦੇ ਇੱਕ ਦੋ ਮੈਂਬਰਾਂ ਨੂੰ ਹੁੰਦਾ। ਹਾਂ, ਇਹ ਵੀ ਗੱਲ ਆ। ਨਹੀਂ, ਤੁਹਾਨੂੰ ਆਪਦੇ ਕੰਮ ਦਾ ਪਤਾ ਨਾ ਵੀ ਤੁਸੀਂ ਕਿੰਨਾ ਦੇਣਾ।
ਤੇ ਹਾਂਜੀ ਹਾਂਜੀ।
ਤੇ ਉਹ ਮਲਟੀਗ੍ਰੇਨ ਆਟਾ, ਉਹ ਉਹਦੇ 'ਚ ਕੀ,
ਹੂੰ। ਇਹ ਮਲਟੀਗ੍ਰੇਨ ਨਾਰਮਲ ਬੰਦਾ ਕੋਈ ਵੀ ਖਾ ਸਕਦਾ, ਜਿਵੇਂ ਇਹਦੇ ਸਾਰੇ ਅਨਾਜ ਮਿਕਸ ਹੁੰਦੇ ਨੇ ਜੀ।
ਇਹ ਜਿਹੜਾ ਮਲਟੀਗ੍ਰੇਨ ਆ, ਤੁਸੀਂ ਤਾਂ ਬਾਈ ਟੈਕਨੀਕਲੀ ਬਹੁਤ ਪੜ੍ਹਿਆ, ਮਲਟੀਗ੍ਰੇਨ ਖਾਣ ਨਾਲ ਮਤਲਬ ਕੀ ਫਰਕ ਕੀ ਪੈਂਦਾ? ਮਤਲਬ ਇਹਦੇ 'ਚ ਜ਼ਿਆਦਾ ਨਿਊਟ੍ਰੀਸ਼ਨ ਜ਼ਿਆਦਾ ਹੁੰਦੀ ਹੈ ਇਹਦੇ ਵਿੱਚ?
ਇਹਦੇ ਨਿਊਟ੍ਰੀਸ਼ਨ ਵੀ ਜ਼ਿਆਦਾ, ਜਿਵੇਂ ਹੁਣ ਜਿਹੜੇ ਅਨਾਜ ਰਾਗੀ ਦੇ ਵਿੱਚ ਨਿਊਟ੍ਰੀਸ਼ਨ ਨੇ ਜਾਂ ਜਵਾਰ 'ਚ ਜਾਂ ਛੋਲਿਆਂ 'ਚ ਜਾਂ ਹੋਰ ਚੀਜ਼ਾਂ 'ਚ, ਉਹ ਸਾਰੀਆਂ ਦੇ ਵਿੱਚ ਆਪਾਂ ਨੂੰ ਮਿਲ ਜਾਂਦੀ ਹੈ। ਕਣਕ ਦੇ ਵਿੱਚ ਤਾਂ ਇੱਕ ਹੀ ਚੀਜ਼ ਮਿਲਣੀ ਆਪਾਂ ਨੂੰ ਜੀ, ਇਹਦੇ ਸਾਰਾ ਕੁਝ ਮਿਲ ਜਾਣਾ ਆਪਾਂ ਨੂੰ।
ਹਾਂਜੀ। ਤੇ ਆ ਕੀ ਰੱਖੀ ਬੈਠੇ ਆ?
ਇਹ ਰਾਗੀ ਹੈ ਜੀ। ਇਹ ਸਾਰੇ ਜਿਹੜੇ ਆਟੇ, ਰਾਗੀ ਹੋ ਗਈ, ਜਵਾਰ ਏ, ਛੋਲੇ ਨੇ ਜੀ।
ਆਹਾ ਰਾਗੀ ਆ, ਆ ਛੋਲੇ ਆ।
ਹਾਂਜੀ। ਇਹ ਹਲਦੀ।
ਅੱਛਾ, ਤੇ ਹਲਦੀ ਤੁਸੀਂ ਲਿਆ ਕੇ ਤੇ ਹਲਦੀ ਬਾਅਦ ਦੇ ਵਿੱਚ ਲੋਕਾਂ ਨੂੰ ਇੱਥੇ ਪੀਠ ਕੇ ਦਿੰਦੇ ਆ?
ਹਾਂਜੀ, ਪੀਸ ਕੇ ਦੇਣੇ, ਪਸਾਈ ਕਰਕੇ ਅਸੀਂ ਆਪਦੀ ਵੀ ਪੈਕਿੰਗ ਕਰ ਲੈਂਦੇ ਹਾਂ ਜੇ ਕਿਸੇ ਨੇ ਲੈਣੀ ਹੋਵੇ।
ਹਾਂਜੀ।
ਤੇ ਮਿਰਚ ਹੋ ਗਈ, ਹਲਦੀ ਹੋ ਗਈ, ਗਰਮ ਮਸਾਲਾ ਹੋ ਗਿਆ, ਇਹ ਸਾਰੀਆਂ ਆਈਟਮਾਂ ਅਸੀਂ ਤਿਆਰ ਕਰਦੇ ਹਾਂ ਇੱਥੇ।
ਯਾਰ ਲੋਕ ਤਾਂ ਖੱਟੀ ਮਿੱਟੀ ਖਾਈ ਜਾਂਦੇ ਆ, ਲੋਕ ਖੱਟੀ ਮਿੱਟੀ ਖਾਈ ਜਾਂਦੇ ਆ।
ਹਾਂਜੀ। ਹੂੰ ਹੂੰ। ਇਹ ਹਲਦੀ 'ਚ ਵੀ ਐਂ ਆ ਨਾ ਵੀ ਪਿਓਰਟੀ ਦਾ ਵੀ ਕਈ ਚੱਕਰ ਨੇ, ਕਈ ਕਹਿੰਦੇ ਮੇਰੀ ਪਿਓਰ ਹੈ ਜੀ।
ਹਾਂਜੀ।
ਪਿਓਰ ਦੇ ਵਿੱਚ ਵੀ ਹੁਣ ਕਈ ਕੁਆਲਿਟੀਆਂ ਨੇ ਜੀ, ਹਲਦੀ 'ਚ ਵੀ।
ਅੱਛਾ ਜੀ,
ਹਲਦੀ ਦੇ ਵਿੱਚ ਵੀ ਤਿੰਨ ਚਾਰ ਕੁਆਲਿਟੀਆਂ ਨੇ। ਇਹ ਵਧੀਆ ਸੁਪੀਰੀਅਰ ਕੁਆਲਿਟੀ ਦੀ ਪੂਰੀ ਹਲਦੀ ਮੰਗਾਈ ਦੀ ਹੈ ਜੀ। ਮਿਰਚ ਵੀ ਹੋ ਗਈ, ਹਲਦੀ ਵੀ।
ਮਤਲਬ ਹਲਦੀ ਦੀ ਗੰਢੀ ਦੇ ਵਿੱਚ ਵੀ ਕੁਆਲਟੀਆਂ ਅੱਡੋ ਅੱਡ ਹੈ।
ਹਾਂਜੀ, ਬਿਲਕੁਲ ਬਿਲਕੁਲ।
ਮੈਂ ਸਮਝ ਗਿਆ ਗੱਲ ਵੀ ਜਿਵੇਂ ਆਪਾਂ ਝੋਨੇ ਜਾਂ ਕਣਕ ਦੇ ਬੀਆਂ ਦੇ ਵਿੱਚ ਡਿਫਰੈਂਸ ਹੁੰਦਾ, ਉਵੇਂ ਹਲਦੀ ਦੇ ਵਿੱਚ ਵੀ ਡਿਫਰੈਂਸ ਹੁੰਦਾ।
ਹਾਂਜੀ ਹਾਂਜੀ ਹਾਂਜੀ। ਹਲਦੀ, ਮਿਰਚ, ਹਰ ਚੀਜ਼ 'ਚ ਹੀ ਹੈ ਜੀ।
ਆਹ ਦੇਖੋ, ਆਹ ਮਿਰਚਾਂ, ਇਹ ਮਿਰਚਾਂ ਲਾਲ ਅਗਲੇ ਨੂੰ ਪੀਠ ਕੇ ਦਿੰਨੇ ਆਪਾਂ।
ਹਾਂਜੀ ਹਾਂਜੀ
ਤੇ ਇੱਕ ਮੈਨੂੰ ਇੱਥੇ ਨਾ, ਮੈਨੂੰ ਨਾ ਤੁਸੀਂ ਮੈਨੂੰ ਜਦੋਂ ਚਾਹ ਪਿਆਈ ਆ, ਇੱਕ ਤੁਸੀਂ ਮੈਨੂੰ ਬਿਸਕੁਟ ਖਵਾਏ ਸੀ, ਚੌਕਲੇਟੀ ਜਿਹੇ ਬਿਸਕੁਟ ਸੀ, ਮਾੜੇ ਦਿਖਾ ਸਕਦੇ ਹੋ, ਹੈਗੇ ਵੇਚਣ ਵਾਸਤੇ?
ਹਾਂਜੀ। ਉਹ ਆਪਣੇ ਇਹ ਸੀਗੇ ਜੀ। ਹਾਂਜੀ, ਇਹ ਜਿਵੇਂ ਆਹ ਰਾਗੀ ਦੇ ਨੇ ਬਿਸਕੁਟ ਜੀ ਤੇ ਕੋਧਰੇ ਦੇ ਨੇ, ਇਹ ਆਪਾਂ ਤਿਆਰ ਕਰਵਾਉਣੇ ਆ ਆਪਦੇ ਅਨਾਜ ਦੇ, ਦੇਸੀ ਘਿਓ ਦੇ ਤੇ ਸ਼ੱਕਰ ਪਾ ਕੇ ਤੇ ਅਨਾਜ ਦੇ ਇਹ ਬਿਸਕੁਟ।
ਮੈਂ ਤੁਹਾਨੂੰ ਨਾ ਇੱਕ ਸਪੈਸ਼ਲ ਰეკਮੈਂਡ ਕਰਦਾ, ਜਿੰਨੇ ਵੀ ਦੁਨੀਆ ਦੇ ਵਿੱਚ ਲੋਕ ਬੈਠੇ ਆ, ਜਿੰਨੇ ਵੀਡੀਓ ਦੇਖਣਗੇ, ਪਹਿਲਾਂ ਤਾਂ ਗੱਲ ਵੀਡੀਓ ਸ਼ੇਅਰ ਕਰਿਓ। ਦੂਜੀ ਗੱਲ ਮੈਂ ਤੁਹਾਨੂੰ ਇਹ ਰეკਮੈਂਡ ਕਰਦਾ ਵੀ ਤੁਸੀਂ ਨਾ ਕੀ ਕਰਿਓ ਸੱਜਣੋ, ਆਹ ਬਾਈ ਨੂੰ ਆਹ ਆਰਡਰ ਕਰਿਓ, ਆਹਾ ਆਹਾ ਕਰਨੇ, ਆਹਾ ਪੁੱਤ ਆਹ ਆਰਡਰ ਕਰਨੇ ਆ ਤੁਸੀਂ, ਤੇ ਕੋਈ ਵੀ ਬੰਦਾ ਜਿਹੜਾ ਬਿਸਕੁਟ ਖਾਊਗਾ ਉਹ ਦੁਬਾਰਾ ਮੰਗੂਗਾ।
ਬਿਲਕੁਲ ਬਿਲਕੁਲ।
ਰਾਗੀ ਦੇ ਆ ਤੇ ਹੋਰ ਕਾਹਦੇ ਆ ਇਹ?
ਰਾਗੀ ਦੇ, ਕੋਧਰੇ ਦੇ ਤੇ ਮਲਟੀਗ੍ਰੇਨ ਆਟੇ ਦੇ।
ਉਹ ਯਾਰ ਨੈਕਸਟ ਲੈਵਲ ਬਿਸਕੁਟ ਦਾ ਸਵਾਦ ਆ ਯਾਰ, ਨੈਕਸਟ ਲੈਵਲ ਬਿਸਕੁਟ ਦਾ ਸਵਾਦ ਆ। ਬਸ ਤੁਹਾਡਾ ਰਿਸ਼ਤੇਦਾਰ ਤੁਹਾਨੂੰ ਇਹ ਗੱਲ ਪੁੱਛੂਗਾ ਵੀ ਉਹਨੂੰ ਤੁਸੀਂ ਆਉਂਦੇ ਨੂੰ ਕੀ ਖਵਾਇਆ। ਮੈਂ ਕਹਿੰਦਾ ਵੀ ਤੁਸੀਂ ਬਰਫੀ ਦਾ ਡੱਬਾ ਦੇਣ ਦੀ ਬਜਾਏ, ਕਿਸੇ ਵੀ ਬੰਦੇ ਨੂੰ ਬਰਫੀ ਦਾ ਡੱਬਾ ਦੇਣ ਦੀ ਬਜਾਏ, ਜਿਵੇਂ ਬਰਫੀ ਦਾ ਡੱਬਾ ਦਿੰਦੇ ਹੁੰਦੇ ਆ, ਮੇਰੀ ਗੱਲ ਮੰਨ ਕੇ ਨਾਲ ਇੰਨੇ ਬਿਸਕੁਟ ਫੜਾਇਆ, ਬਸ ਇੰਨੇ ਬਿਸਕੁਟ ਫੜਾਇਆ ਇੱਕ ਬਰਫੀ ਦੇ ਡੱਬੇ ਦੇ ਨਾਲ, ਇੰਨੇ ਬਿਸਕੁਟ, ਤੇ ਉਹ ਅਗਲੀ ਵਾਰ ਨੂੰ ਤੁਹਾਨੂੰ ਕਹੂਗਾ ਵੀ ਡੱਬਾ ਦੇਣ ਆਇਆ ਬਾਈ ਬਣ ਕੇ, ਉਹ ਵੱਧ ਲਿਆਈ, ਹਨਾ?
ਬਿਲਕੁਲ ਬਿਲਕੁਲ।
ਤੇ ਜਾਂ ਮੈਨੂੰ ਦੱਸ ਕਿੱਥੋਂ ਲਿਆਂਦੇ?
ਹਾਂਜੀ।
ਸ਼ੱਕਰ ਆ, ਖੰਡ ਨਹੀਂ ਨਾਲੇ।
ਅੱਛਾ, ਸ਼ੱਕਰ ਪਾਈ ਆ ਇਹਦੇ ਵਿੱਚ, ਸ਼ੱਕਰ ਤੇ ਦੇਸੀ ਘਿਓ ਪਾ, ਨੈਕਸਟ ਲੈਵਲ ਆ ਯਾਰ ਇਹਦਾ ਟੇਸਟ।
ਸ਼ੱਕਰ, ਹਾਂ, ਸ਼ੱਕਰ ਪਾਈ ਤੇ ਦੇਸੀ ਘਿਓ ਜੀ ਤੇ ਆਟਾ।
ਕਿਉਂਕਿ ਟੇਸਟ ਦੱਸਣ ਲਈ ਮੇਰੇ ਕੋਲ ਸ਼ਬਦ ਹੈ ਨਹੀਂ। ਜਿਹੜੇ ਤਾਂ ਫੂਡ ਬਲੌਗਿੰਗ ਕਰਦੇ ਆ ਉਹ ਤਾਂ ਦੱਸ ਦਿੰਦੇ ਆ ਚਸਕਾ ਚੁਸਕਾ ਜਿਹਾ ਲੈ ਕੇ ਵੀ ਕਿਵੇਂ ਸਵਾਦ। ਹੁਣ ਮੈਥੋਂ ਦੱਸਿਆ ਨਹੀਂ ਜਾਣਾ। ਹੋਰ ਕੀ ਕੀ ਆ ਸੱਜਣਾ ਆਪਣੇ ਕੋਲੇ?
ਹੋਰ ਆਪਣੇ ਜਿਵੇਂ
ਤੇਰਾ ਬਣਾਇਆ ਕੀ ਕੀ ਆ, ਪਹਿਲਾਂ ਤਾਂ ਮੈਨੂੰ ਉਹ ਦੱਸ।
ਹੁਣ ਆਪਣੇ ਜਿਵੇਂ ਇਹ ਆਟੇ ਹੋ ਗਏ ਜੀ ਸਾਰੇ ਦੱਸਤੇ ਆਪਾਂ, ਵੇਸਣ ਹੋ ਗਿਆ ਜੀ, ਇਹ ਤਿਆਰ ਕਰਦੇ ਹਾਂ ਆਪਾਂ ਆਪਦੇ ਇੱਥੇ।
ਹਾਂ ਹਾਂਜੀ।
ਜਿਵੇਂ ਉਹ ਇਹ ਵੀ ਵੇਸਣ ਹੋ ਗਿਆ ਜੀ, ਮੱਕੀ ਦਾ ਆਟਾ ਹੋ ਗਿਆ ਜੀ, ਜਵਾਰ ਦਾ ਆਟਾ, ਰਾਗੀ ਦਾ, ਇਹ ਸਾਰੇ ਆਪਾਂ ਉਹੀ ਆਪਣੀ ਸਲੋ ਪ੍ਰੋਸੈਸ ਵਾਲੀਆਂ ਚੱਕੀਆਂ ਘਰਾਟ ਵਾਲੀਆਂ ਪਿਸਾਈ ਕਰਦੇ ਹਾਂ ਜੀ।
ਹੂੰ ਹੂੰ
ਇਹਨਾਂ ਦੇ ਵਿੱਚ ਜੇ ਮੰਨ ਲਓ ਆਪਾਂ ਨਿਊਟ੍ਰੀਸ਼ਨ ਵੈਲਿਊ ਸਾਰਿਆਂ ਦੀ ਇਹਨਾਂ ਦੇ ਵਿੱਚ ਰਹਿੰਦੀ ਹੈ ਪ੍ਰੋਪਰ।
ਹੂੰ ਤੇ ਆ
ਤੇ ਇੱਕ ਹੋਰ ਚੀਜ਼ ਇਹਦੇ 'ਚ, ਜਦੋਂ ਆਟਾ ਆਪਣੀ ਪਿਸਾਈ ਸਲੋ ਹੁੰਦੀ ਹੈ, ਇਹਦਾ ਟੇਸਟ ਵੀ ਸਹੀ ਰਹਿੰਦਾ ਨੈਚੁਰਲ, ਤੇ ਹਰ ਚੀਜ਼ ਦੇ ਵਿੱਚ ਜਿਹੜੀ ਨਿਊਟ੍ਰੀਸ਼ਨ ਵੈਲਿਊ ਵੀ ਪੂਰੀ ਰਹਿੰਦੀ ਹੈ ਜੀ।
ਪੂਰੀ ਰਹਿੰਦੀ ਆ। ਤੇ ਬਾਈ ਨਾਲ ਆਹ ਜਿਵੇਂ ਦਾਲਾਂ ਦੂਲਾਂ ਪਈਆਂ, ਫਿਰ ਇਹ ਦਾਲਾਂ ਮੰਗਾ ਲੈਂਦੇ ਆ ਤੁਸੀਂ?
ਹਾਂਜੀ। ਇਹ ਦਾਲਾਂ ਜਿਵੇਂ ਰਾਜਸਥਾਨ 'ਚੋਂ ਦੇਸੀ ਦਾਲਾਂ ਵਧੀਆ ਕੁਆਲਿਟੀ ਦੀਆਂ ਹੁੰਦੀਆਂ ਪੂਰੀਆਂ ਆਪਣੇ ਕੋਲੇ ਜੀ, ਉਹ ਵੀ ਰੱਖਦੇ ਆ ਜੀ।
ਅੱਛਾ, ਉਧਰਲੇ ਪਾਸਿਓਂ ਕੀ ਕਹਿੰਦੇ, ਬੀਕਾਨੇਰ ਵਾਲੇ ਪਾਸਿਓਂ ਮੰਗਾ ਲੈਂਦੇ ਆ?
ਹਾਂਜੀ ਹਾਂਜੀ ਹਾਂਜੀ।
ਉਧਰੋਂ ਮੰਗਾ ਕੇ। ਆ ਦੇਖ ਪ੍ਰੀਤ, ਦਾਲਾਂ ਕਿੰਨੀਆਂ ਰੱਖੀਆਂ ਯਾਰ, ਤੁਸੀਂ ਦੇਖੋ ਕੋ
ਇਹ ਇੱਕ ਹੋਰ ਚੀਜ਼ ਤਾਂ ਆਪਾਂ ਭੁੱਲ ਗਏ, ਤੁਹਾਨੂੰ ਦੱਸਿਆ ਹੀ ਨਹੀਂ।
ਜੀ।
ਇਹ ਆਪਣਾ ਇਹ ਨਾ ਜੌਂ ਦਾ ਦਲੀਆ ਹੈ ਜੀ।
ਅੱਛਾ ਜੀ।
ਇਹ ਜੌਂ ਆਪਾਂ ਮਤਲਬ ਆਪਦੇ ਹੀ ਵੈਸੇ ਬੀਜੇ ਸੀ ਇਹ, ਤੇ ਉਹਦੇ ਤੋਂ ਆਪਾਂ ਦਲੀਆ ਤਿਆਰ ਕੀਤਾ ਤੇ ਆਮ ਬਾਜ਼ਾਰ 'ਚ ਬਹੁਤ ਘੱਟ ਮਿਲਦਾ ਤੇ ਬਹੁਤ
ਹੂੰ।
ਓਟਸ ਟਾਈਪ।
ਵਧੀਆ।
Oats type.
Oats ਹੋਰ ਚੀਜ਼ ਹੈ ਜੀ। ਹੁਣ ਓਟਸ ਦੇ ਵਿੱਚ ਤਾਂ ਜ਼ਿਆਦਾ ਛਿਲਕਾ ਉਤਾਰਿਆ ਹੁੰਦਾ, ਜੇ ਫਾਈਬਰ ਜ਼ਿਆਦਾ ਨਿਕਲਿਆ ਹੁੰਦਾ।
ਹਾਂਜੀ ਹਾਂਜੀ।
ਇਹ ਪ੍ਰੋਪਰ ਜੌਂ ਦਾ ਦਲੀਆ ਹੈ ਜੀ, ਡਾਈਜੈਸ਼ਨ ਵਾਸਤੇ
ਵਿੱਚ ਹੀ ਆ।
ਹਾਂ,
ਬਹੁਤ ਵਧੀਆ।
ਇਹ ਜ਼ਿਆਦਾ ਘੈਂਟ ਆ।
ਇਹ ਉਸ ਤੋਂ ਵੀ ਜ਼ਿਆਦਾ ਵਧੀਆ ਆ ਗਿਆ। ਉਹ ਕਹਿੰਦਾ ਵੀ ਉਹਦੇ ਵਿੱਚ ਛਿਲਕਾ ਲਾਇਆ।
ਵੀ ਲਾਈਕ ਇਹ ਓਟਸ ਹੀ ਆ ਵੀ ਸ਼ਹਿਰੀਆਂ ਨੂੰ।
ਉਹ ਪ੍ਰੋਸੈਸ ਕੀਤਾ ਹੋਊਗਾ ਜੀ, ਇਹ ਨੈਚੁਰਲ ਹੈ ਬਿਲਕੁਲ, ਆਪਾਂ ਜਿਵੇਂ ਕਣਕ ਦਾ ਦਲੀਆ ਤਿਆਰ ਕਰ ਲੈਂਦੇ ਹਾਂ ਜੀ।
ਹਾਂ, ਉਹ ਜਿੰਮ ਜੁੰਮ ਵਾਲੇ ਮੁੰਡੇ ਭਾਈ ਮੰਗਾ ਸਕਦੇ ਆ, ਮੰਗਾ ਸਕਦੇ ਆ।
ਉਹ ਤੇਲ ਪਏ।
ਹਾਂ, ਤੇ ਤੇਲਾਂ ਤੇ ਵੀ ਗੱਲ ਕਰੀਏ, ਤੇਲਾਂ ਤੇ ਵੀ ਗੱਲ ਕਰੀਏ। ਆਜੋ ਆਜੋ, ਤੇ ਤੇਲ ਵੀ ਦੱਸੋ ਤੇਲ।
ਹਾਂਜੀ। ਤੇਲ ਤਾਂ ਜਿਵੇਂ ਹੁਣ ਸਰੋਂ ਦਾ ਤੇਲ ਆਪਣੇ ਕੋਲ ਜੀ, ਆਹ ਸਰੋਂ ਦਾ ਤੇਲ ਆਪਾਂ ਤਿਆਰ ਕਰਕੇ ਪੈਕਿੰਗ ਕਰ ਲੈਂਦੇ ਹਾਂ ਜੀ, ਸਰੋਂ ਦਾ ਹੈ ਜੀ।
ਹੂੰ ਹੂੰ। ਇਹ ਫਿਲਟਰ ਫੁਲਟਰ ਹੋਇਆ ਵਾ ਹਨਾ?
ਇਹ ਇੱਕ ਥੋੜ੍ਹਾ ਜਿਹਾ ਫਰਕ ਆ, ਤੁਹਾਨੂੰ ਇੱਕ ਹੋਰ ਦਿਖਾਉਣਾ ਜੀ, ਆਹ ਪੀਲੀ ਸਰੋਂ ਦਾ ਤੇਲ ਹੈ ਜੀ, ਇਹ ਨਾਰਮਲ ਸਰੋਂ ਦਾ ਆ ਗਿਆ ਆਪਣਾ।
ਆ ਪੀਲੀ ਸਰੋਂ ਦਾ ਤੇਲ ਆ, ਆ ਆਪਣੀ ਨਾਰਮਲ ਸਰੋਂ ਦਾ ਤੇਲ ਆ।
ਹਾਂਜੀ ਹਾਂਜੀ
ਠੀਕ ਆ ਕਰੀ। ਆਹ ਦੇਖੋ ਸਰੋਂ ਦਾ ਤੇਲ, ਸਰੋਂ ਦਾ ਤੇਲ ਤੁਸੀਂ ਮਾੜੇ ਪੀ ਜਾਂਦੇ ਆ। ਆਹ ਦੇਖੋ, ਆਹ ਸਰੋਂ ਦਾ ਤੇਲ, ਤੜਕਾ ਲਾਓ, ਸਾਗ ਚ ਪਾਓ, ਜੋ ਮਰਜ਼ੀ ਕਰੋ, ਨਜ਼ਾਰੇ ਲਓ।
ਬਿਲਕੁਲ। ਹੋਰ ਬਾਕੀ ਇੱਥੇ ਆਪਣਾ ਪਿਆ ਸਾਹਮਣੇ ਨਾਰੀਅਲ ਦਾ ਤੇਲ ਹੈ ਜੀ,
ਆਹ ਨਾਰੀਅਲ ਦਾ ਤੇਲ ਪਿਆ, ਦੇਖ, ਆਹ ਇਹਦਾ ਓਰੀਜਨਲ ਰੰਗ ਆ।
ਅਲਸੀ ਦਾ ਜੀ, ਆਹ ਅਲਸੀ ਦਾ ਤਿਆਰ ਕਰਦੇ ਹਾਂ ਜੀ, ਆਹ ਤਿਲਾਂ ਦਾ ਜੀ।
ਆਹ ਅਲਸੀ ਦਾ ਤੇਲ ਆ, ਆਹ ਤਿਲਾਂ 'ਚ ਵੀ ਤੁਹਾਡੇ ਤਿਲਾਂ 'ਚ ਤੇਲ ਚੈੱਕ ਕਰਦੇ ਆ, ਜਿਹੜੀ ਆਪਾਂ ਕਹਾਵਤ ਬਣੀ ਹੋਈ ਆ, ਆਹ ਤਿਲਾਂ 'ਚੋਂ ਤੇਲ ਚੈੱਕ ਕਰਦਾ, ਅਸਲੀ ਤਿਲਾਂ 'ਚ ਤੇਲ ਆਹ ਚੈੱਕ ਕਰਦਾ, ਆਹ ਤਿਲਾਂ ਦਾ ਤੇਲ ਆ ਜਿਹਨੂੰ ਤਿਲਾਂ, ਇਹਨੂੰ ਮਿੱਠਾ ਤੇਲ ਵੀ ਕਹਿੰਦੇ ਆ ਭਲਾ, ਇਹਨੂੰ ਹੀ ਕਹਿੰਦੇ ਆ ਮਿੱਠਾ ਤੇਲ ਹੈ ਨਾ ਬਾਈ?
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਮਿੱਠਾ ਵੀ ਕਹਿ ਦਿੰਦੇ ਨੇ ਜੀ। ਪੁਰਾਣੇ ਆਪਣੇ ਜ਼ਿਆਦਾ ਮਿੱਠਾ ਤੇਲ ਹੀ ਕਹਿੰਦੇ ਹੁੰਦੇ ਸੀ।
ਮਿੱਠਾ ਤੇਲ ਕਹਿੰਦੇ ਆ ਇਹਨੂੰ, ਮਿੱਠਾ ਤੇਲ ਕਹਿੰਦੇ ਆ ਤਿਲਾਂ ਵਾਲੇ ਤੇਲ ਨੂੰ ਬਾਈ।
ਹਾਂਜੀ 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 ਹਾਂਜੀ।
ਫਿਰ ਜੇ
ਇਹ ਹੁਣ ਇੱਕ ਹੋਰ ਚੀਜ਼, ਜਿਵੇਂ ਹੁਣ ਆਪਣਾ ਨਾਰੀਅਲ ਦਾ ਤੇਲ ਹੈ ਜੀ।
ਹਾਂਜੀ
ਹੁਣ ਮਾਰਕੀਟ 'ਚ ਨਾਰੀਅਲ ਤੇਲ ਆਪਣਾ ਆਉਂਦਾ ਜਾਂ ਆਪਣੀ ਕੰਪਨੀਆਂ ਭੇਜਦੀਆਂ ਨੇ, ਉਹ ਆਪਾਂ ਕੁਕਿੰਗ ਲਈ ਵਰਤ ਨਹੀਂ ਸਕਦੇ। ਇਹ ਤੁਸੀਂ ਬਾਡੀ 'ਤੇ ਭਾਵੇਂ ਲਾ ਲਓ, ਭਾਵੇਂ ਇਹਦਾ ਕੁੱਕ ਕਰ ਲਓ, ਭਾਵੇਂ ਵੈਸੇ ਤੁਸੀਂ ਪੀ ਲਓ, ਇਹਦਾ ਨੁਕਸਾਨ ਕੋਈ ਨਹੀਂ, ਬਿਲਕੁਲ ਨੈਚੁਰਲ ਹੈ ਜੀ।
ਹੂੰ ਹੂੰ
ਇਹ ਕਿਸੇ ਵੀ ਪਰਪਸ ਵਾਸਤੇ ਯੂਜ਼ ਕਰ ਲਓ, ਬਾਡੀ 'ਤੇ ਲਾ ਲਓ, ਵਾਲਾਂ 'ਤੇ ਲਾ ਲਓ, ਤੁਸੀਂ ਸਬਜ਼ੀ ਬਣਾ ਲਓ, ਕਿਸ ਤਰੀਕੇ ਨਾਲ ਮਰਜ਼ੀ ਯੂਜ਼ ਕਰ ਲਓ। ਐਵੇਂ ਸਾਰੇ ਤਿਲਾਂ ਦੇ ਵਿੱਚ, ਦੂਜੇ ਤੇਲਾਂ 'ਚ ਵੀ।
ਬਸ ਨਾਰੀਅਲ ਦੇ ਤੇਲ ਨੂੰ ਤੁਸੀਂ ਕਿਤੇ ਵੀ ਵਰਤ ਸਕਦੇ ਆ।
ਬਿਲਕੁਲ ਬਿਲਕੁਲ, ਪਕਾਉਣ ਦੇ ਵੀ ਕੰਮ ਆਊਗਾ ਜੀ।
ਇਹ ਖਾਣਾ ਪਕਾਉਣ ਦੇ ਵੀ ਕੰਮ ਆਊਗਾ, ਖਾਣਾ ਪਕਾਉਣ ਦੇ ਕੰਮ ਆਊਗਾ। ਬਾਈ ਤੁਸੀਂ ਮਤਲਬ ਕੋਰੀਅਰ ਕਰ ਦਿੰਦੇ ਆ, ਪਾਰਸਲ ਕਰ ਦਿੰਦੇ ਆ ਕਿਸੇ ਨੂੰ?
ਹਾਂ, ਕਰ ਦਿਆਂਗੇ, ਕੋਈ ਗੱਲ ਨਹੀਂ, ਕਰਾਂਗੇ, ਸ਼ੁਰੂ ਕਰ ਦਿਆਂਗੇ। ਹੁਣ ਪਹਿਲਾਂ ਤਾਂ ਅਸੀਂ ਮਤਲਬ ਨਹੀਂ ਸੀਗਾ, ਹੁਣ ਸਟਾਰਟ।
ਤੁਹਾਨੂੰ ਲੋਕਲ ਹੀ ਇੰਨੇ ਗਾਹਕ ਆ ਜਾਂਦੇ ਸੀ?
ਲੋਕਲ ਹੀ ਆ ਜਾਂਦੇ ਸਾਡੇ ਨੇੜੇ ਤੇੜੇ, ਜਿਵੇਂ ਸ਼ਹਿਰ ਦੇ ਲੋਕਲ ਲੱਗਦੇ ਲੋਕ, ਉਹ ਵੀ ਸਾਡੇ ਕੋਲ ਆ ਜਾਂਦੇ ਨੇ।
ਤੁਹਾਨੂੰ ਸ਼ਹਿਰ ਨਹੀਂ ਜਾਣਾ ਚਾਹੀਦਾ ਸੀ ਦੁਕਾਨ ਖੋਲ੍ਹਣ ਵਾਸਤੇ,
ਨਹੀਂ, ਸਾਨੂੰ ਸ਼ੁਰੂ ਤੋਂ ਆਪਣਾ ਸ਼ੌਂਕ ਹੀ ਇਹ ਸੀ ਵੀ ਆਪਾਂ ਪਿੰਡ 'ਚ ਹੀ ਕਰਨਾ ਕੰਮ ਜੀ। ਸ਼ਹਿਰ ਦਾ ਆਪਾਂ ਨੂੰ ਭੀੜ ਭੜੱਕਾ ਵੈਸੇ ਹੀ ਨਹੀਂ ਮਤਲਬ ਜ਼ਿਆਦਾ ਪਸੰਦ ਸੀਗਾ, ਵੀ ਪਿੰਡ 'ਚ ਹੀ ਆਪਾਂ ਆਪਦੇ ਪਿੰਡ ਦੇ ਵਿੱਚ ਆਪਦੇ ਖੇਤਾਂ 'ਚ ਹੀ ਕੰਮ ਕਰਨਾ ਹੈ।
ਵੀ ਖੇਤਾਂ 'ਚ ਹੀ ਕੰਮ ਆ।
ਆਪਾਂ ਹੁਣ ਬਾਹਰ, ਉਹ ਤੁਸੀਂ ਦੀ ਸਟਾਰਟਿੰਗ 'ਚ ਆਪਾਂ ਕੀਤੀ ਸੀ ਗੱਲ, ਬਾਹਰੋਂ ਆ ਗਏ, ਜੇ ਆਹੀ ਸੋਚਿਆ ਵੀ ਜੇ ਬਾਹਰੋਂ ਆ ਕੇ ਫਿਰ ਸ਼ਹਿਰ 'ਚ ਰਹਿਣਾ, ਉਹਦਾ ਵੀ ਕੀ ਫਾਇਦਾ ਜੀ?
ਤੇ ਤੁਸੀਂ ਹੂੰ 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 ਤੇ ਸ਼ਹਿਰੀ ਲੋਕ ਇੱਥੇ ਆ ਜਾਂਦੇ ਆ?
ਵੀ ਰਹਿਣਾ ਤਾਂ ਆਪਾਂ ਆਪਦੇ ਪਿੰਡ 'ਚ ਹੈ। ਬਿਲਕੁਲ ਆਉਂਦੇ ਨੇ।
ਤੇ ਤੁਸੀਂ ਦੇਖੋ ਵੀ ਸ਼ਹਿਰੀ ਲੋਕਾਂ ਨੂੰ, ਮੈਨੂੰ ਇਹ ਦੱਸੋ ਪਹਿਲਾਂ ਤਾਂ ਵੀ ਸ਼ਹਿਰੀ ਲੋਕਾਂ ਨੂੰ ਇੱਥੇ ਮਿਲਦਾ ਨਹੀਂ? ਬਈ ਉਹਦੇ ਸ਼ਹਿਰ ਦੇ ਵਿੱਚ ਤਾਂ ਸਭ ਕੁਝ ਮਿਲਦਾ, ਲੋਕ ਤਾਂ ਸ਼ਹਿਰ ਚੋਂ ਲੈਣ ਜਾਂਦੇ ਆ। ਤੇ ਤੁਸੀਂ ਦੇਖੋ ਵੀ ਜਿਹੜੇ ਲੋਕ ਸ਼ਹਿਰ 'ਚ ਜਾਂਦੇ ਆ, ਉਹ ਲੋਕ ਸ਼ਹਿਰੀ ਇੱਥੇ ਆ ਰਹੇ ਆ।
ਹਾਂਜੀ, ਬਿਲਕੁਲ ਬਿਲਕੁਲ।
ਉਹਨਾਂ ਨੂੰ ਪਤਾ ਹੈ ਕਿ ਯਾਰ ਪੇਂਡੂ ਬੰਦਾ ਬਾਹਰੋਂ ਆਇਆ ਮੁੰਡਾ ਕੁਆਲਿਟੀ ਦੇ ਨਾਂ ਨੂੰ ਜਾਣਦਾ, ਹਨਾ ਬਾਈ?
ਹੂੰ ਹੂੰ ਹੂੰ। ਬਾਕੀ ਜਦੋਂ ਇਹ ਇੱਕ ਵਾਰੀ ਬੰਦਾ ਚੀਜ਼ ਵਰਤ ਲੈਂਦਾ, ਆਟੋਮੈਟਿਕ ਦੁਬਾਰਾ ਫਿਰ ਆਪਣੇ ਕੋਲ ਸਪੈਸ਼ਲ ਚੱਲ ਕੇ ਆਊਗਾ 20 ਜਾਂ 30 ਕਿਲੋਮੀਟਰ ਤੋਂ, ਜੇ ਉਹਨੂੰ ਕੁਆਲਿਟੀ ਵਧੀਆ ਲੱਗੂ ਤਾਂ ਹੀ ਆਉਂਦਾ ਦੁਬਾਰਾ ਜੀ।
ਹੂੰ ਹੂੰ ਬਹੁਤ ਕਮਾਲ, ਬਹੁਤ ਕਮਾਲ ਬਾਈ। ਵੀਡੀਓ ਨੂੰ ਹਾਂ
ਕਿਉਂਕਿ ਸਾਡੇ ਕੋਲ ਤਾਂ ਬੰਦਾ ਉਹੀ ਆਊਗਾ ਜੀ ਜਿਹਨੂੰ ਕੁਆਲਿਟੀ ਵਧੀਆ ਚਾਹੀਦੀ ਹੈ, ਕਿਉਂਕਿ ਸਪੈਸ਼ਲ ਚੱਲ ਕੇ ਆਊਗਾ।
ਵਾਕਈ
ਜੇ ਅਸੀਂ ਕੁਆਲਿਟੀ ਨਾ ਉਹਨੂੰ ਦਿਆਂਗੇ, ਸਾਡੇ ਕੋਲ ਇੰਨੀ ਦੂਰੋਂ ਚੱਲ ਕੇ ਕਿਉਂ ਆਊਗਾ ਬੰਦਾ ਸਪੈਸ਼ਲ?
ਵੀਡੀਓ ਸ਼ੇਅਰ ਕਰਨੀ ਯਾਰ, ਜਿੰਨੇ ਵੀ ਦੇਸ਼ ਵਿਦੇਸ਼ ਦੇ ਵਿੱਚ ਬੰਦੇ ਬੈਠੇ ਆ ਨਾ, ਉਹਨਾਂ ਲਈ ਇੱਕ ਆਸ ਦੀ ਕਿਰਨ ਆ। ਮੁੰਡਾ ਉੱਠਦੀ ਜੀ ਉਮਰ 'ਚ ਆਸਟ੍ਰੇਲੀਆ ਜਾਂਦਾ, ਦੁਨੀਆ ਦੇਖਦਾ, ਇੱਧਰ ਆਉਣ ਦਾ ਫੈਸਲਾ ਲੈਂਦਾ, ਆਸਟ੍ਰੇਲੀਆ ਵਰਗੇ ਮੁਲਕ 'ਚੋਂ ਇੱਧਰ ਆਉਣ ਦਾ ਫੈਸਲਾ ਲੈਂਦਾ। ਸਭ ਤੋਂ ਵੱਡੀ ਗੱਲ ਇਹ ਆ ਕਿ ਆਸਟ੍ਰੇਲੀਆ ਇੱਕ ਬਹੁਤ ਘੈਂਟ ਮੁਲਕ ਹੈ ਵੀ ਜਿੱਥੋਂ ਦੇ ਲੋਕ ਵਸਣ ਵਾਲੇ ਜਾਣਦੇ ਆ ਕਿ ਉੱਥੇ ਰੁਪਈਏ ਚੰਗੇ ਬਣਦੇ ਆ, ਹਨਾ ਬਾਈ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਉੱਥੇ ਜ਼ਿੰਦਗੀ ਵਧੀਆ ਹੈ, ਹੋਰ ਦੇਸ਼ਾਂ ਦੇ ਮੁਕਾਬਲੇ ਸਟ੍ਰੈਸ ਘੱਟ ਹੈ ਉੱਥੇ।
ਹੂੰ ਹੂੰ ਹੂੰ।
ਉੱਥੋਂ ਆਉਂਦਾ ਤੇ ਇੱਥੇ ਆ ਕੇ ਆਪਦੇ ਆਪ ਨੂੰ ਸਥਾਪਿਤ ਕਰਦਾ ਤੇ ਤੁਹਾਡੇ ਸਾਹਮਣੇ ਪੇਸ਼ ਹੁੰਦਾ ਆਪਣੇ Shonki Sardar ਚੈਨਲ ਤੇ। ਪਹਿਲੀ ਵਾਰ ਕੋਈ ਇੰਟਰਵਿਊ ਦਿੰਦਾ, ਪਹਿਲੀ ਵਾਰ ਕੈਮਰੇ ਤੇ ਬੋਲਦਾ, ਪਰ ਬੋਲਣ ਵਾਲੇ ਕੱਢ ਦਿੰਦਾ ਚਿੱਪ।
ਬਿਲਕੁਲ।
ਬਾਈ ਤੂੰ ਆਪਦਾ ਇੰਸਟਾਗ੍ਰਾਮ ਦਾ ਪੇਜ ਵੀ ਬਣਾ ਭਰਾ ਆਪਣੇ, ਠੀਕ ਹੈ ਕਿ ਨਹੀਂ?
ਠੀਕ ਹੈ ਜੀ।
ਕੋਈ ਬਣਾਇਆ ਵਾ ਮਾੜਾ ਮੋਟਾ ਪੇਜ?
ਨਹੀਂ, ਬਣਾਇਆ ਨਹੀਂ ਜੀ,
ਬਣਾਇਆ ਨਹੀਂ। ਆ ਦੇਖ ਲਓ, ਇੰਨਾ ਦੂਰ ਆ ਸੋਸ਼ਲ ਮੀਡੀਆ ਤੋਂ। ਸੋਸ਼ਲ ਮੀਡੀਆ ਤੇ ਬਾਈ ਪੇਜ ਪੂਜ ਬਣਾ ਪਾਓ ਬਾਈ, ਬਣ ਕੇ ਪਾਓ।
ਆਪਾਂ ਕਦੀ ਪੋਸਟ ਵੀ ਨਹੀਂ ਪਾਈ ਅਜੇ ਤੱਕ।
ਹਜੇ ਦੇਖੋ ਤੈਨੂੰ ਨਹੀਂ ਲੋੜ, ਤੇਰੇ ਤੇ ਮਾਲਕ ਦੀ ਕਿਰਪਾ, ਲੋਕਾਂ ਨੂੰ ਲੋੜ ਆ ਤੇਰੀ।
ਹਾਂਜੀ ਹਾਂਜੀ ਹਾਂਜੀ। ਹੂੰ, ਠੀਕ ਹੈ, ਜ਼ਰੂਰ।
ਲੋਕਾਂ ਨੂੰ ਤੇਰੀ ਲੋੜ ਆ, ਲੋਕਾਂ ਨੂੰ ਤੇਰੇ ਵਰਗੀ ਕੁਆਲਿਟੀ ਦੇਣ ਵਾਲੇ ਲੋਕਾਂ ਦੀ ਲੋੜ ਆ। ਤਾਂ ਇਸ ਕਰਕੇ ਮੇਰੀ ਸੁਜੈਸ਼ਨ ਆ ਕਿ ਤੁਸੀਂ ਲੋਕਾਂ ਤੱਕ ਜਾਓ, ਹਨਾ ਬਾਈ?
ਠੀਕ ਹੈ।
ਤੇ ਕੁਛ ਤਾਂ ਆਪਣੀ ਵੀਡੀਓ ਲੈ ਜਾਊਗੀ, ਕੁਛ ਤੁਸੀਂ ਲਗਾਤਾਰ ਕੋਸ਼ਿਸ਼ ਕਰਦੇ ਰਹੋ।
ਹਾਂਜੀ ਹਾਂਜੀ।
ਸਰਦੂਲਗੜ੍ਹ ਨੇੜੇ ਤੇੜੇ ਦੇ ਏਰੀਏ ਵਾਲੇ ਤਾਂ ਵਿਜ਼ਿਟ ਕਰ ਸਕਦੇ, ਜਿਹੜੇ ਨਹੀਂ ਵਿਜ਼ਿਟ ਕਰ ਸਕਦੇ, ਬਾਈ ਹੋਣਾ ਤੋਂ ਅੱਜ ਤੋਂ ਆਪਾਂ ਪਾਰਸਲ ਵਾਲੀ ਸਰਵਿਸ ਆ ਜਿਹੜੀ ਸ਼ੁਰੂ ਕਰਕੇ ਚੱਲੇ ਆ। ਨੰਬਰ ਬਾਈ ਹੁਣਾਂ ਦਾ ਨੋਟ ਕਰ ਲਓ ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰੋ, ਜਰੂਰ ਪੱਕਾ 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 ਸ਼ੇਅਰ ਕਰਨਾ ਤੁਸੀਂ ਵੀਡੀਓ ਨੂੰ।